ਮੈਂ ਬੜਾ ਖਤਰਨਾਕ ਬੰਦਾ ਯਾਰ, ਮੈਂ ਥੋੜਾ ਬਹੁਤਾ ਖਤਰਨਾਕ ਨਹੀਂ, ਬਹੁਤ ਜ਼ਿਆਦਾ ਖਤਰਨਾਕ ਬੰਦਾ, ਬਹੁਤ ਖਤਰਨਾਕ ਬੰਦਾ ਆ। ਵੱਡੇ ਵੱਡੇ ਅਫਸਰ ਮੈਨੂੰ ਸਲਾਮਾਂ ਕਰਦੇ, ਸਲਾਮਾਂ। ਮੈਂ ਡਰਦਾ ਹੀ ਨਹੀਂ ਕਿਸੇ ਤੋਂ, ਡਰਦਾ ਹੀ ਨਹੀਂ ਮੈਂ, ਸੁਭਾਅ ਹੀ ਬੜਾ ਗਰਮ ਆ ਯਾਰ। ਆਰਡਰ ਲਾ ਤੂੰ ਬਸ, ਆਰਡਰ ਲਾ।
ਉਹ ਆਰਡਰ ਨਹੀਂ ਜਨਾਬ, ਆਪਣੀ ਮੱਝ ਚੋਰੀ ਹੋਈ ਆ, ਆਪਾਂ ਮੱਝ ਲੈਣ ਆਏ ਆ।
ਮੱਝ ਕਿਹਦੀ ਆ?
ਮੱਝ ਇਹਦੀ ਆ ਜਨਾਬ।
ਮੱਝ ਤੇਰੀ ਆ?
ਹਾਂਜੀ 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 ਮੇਰੀ ਮੱਝ।
ਤੇਰੀ ਆ ਮੱਝ? ਚੋਰੀ ਤੂੰ ਕੀਤੀ ਆ?
ਉਹ ਜਨਾਬ ਚੋਰੀ ਮੈਂ ਨਹੀਂ ਕੀਤੀ, ਮੱਝ ਇਹਦੀ ਚੋਰੀ ਹੋਈ ਆ, ਆਪਾਂ ਲੈਣ ਆਏ ਆ।
ਲੈਣ ਆਏ ਆ।
ਹਾਂ, ਆਪਾਂ ਤੁਹਾਨੂੰ ਚਾਹ ਪਾਣੀ ਵੀ ਦੇਣਾ।
ਸਾਲਿਆ ਚਾਹ ਪਾਣੀ ਤੇ ਲਿਆਂਦਾ ਮੈਨੂੰ ਹਣਾ
ਉਹ ਜਨਾਬ ਚਾਹ ਪਾਣੀ ਦਾ ਮਤਲਬ ਤੁਹਾਨੂੰ ਹਜ਼ਾਰ ਰੁਪਈਆ ਦੇਣਾ।
ਹਜ਼ਾਰ ਰੁਪਈਆ।
ਹਾਂਜੀ।
ਆ ਆ ਠੀਕ ਆ, ਮੈਂ ਚਾਹ ਪਾਣੀ ਤੇ ਨਹੀਂ ਜਾਂਦਾ, ਮੈਂ ਖਤਰਨਾਕ ਹੀ ਬੜਾ ਨਾ ਫਿਰ। ਚੋਰੀ ਕਿੰਨੇ ਕੀਤੀ ਆ?
ਉਹ ਜਨਾਬ ਚੋਰੀ ਉਹਨੇ ਕੀਤੀ ਆ ਜਿਹੜਾ ਸਾਹਮਣੇ ਬੈਠਾ।
ਉਹਨੇ ਕੀਤੀ ਆ? ਆ ਨਾਲ ਕਿਉਂ ਆਇਆ ਫਿਰ?
ਉਹ ਜਨਾਬ ਇਹਦੀ ਤਾਂ ਮੱਝ ਆ।
ਤੇਰੀ ਮੱਝ ਆ, ਤੂੰ ਨਾਲ ਕਿਉਂ ਆਇਆ?
ਉਹ ਜਨਾਬ ਤੁਹਾਨੂੰ ਤਾਂ ਮੈਂ ਲੈ ਕੇ ਆਇਆ ਇਸ ਚੋਰ ਨੂੰ ਫੜਨ ਵਾਸਤੇ।
ਅੱਛਾ ਚੋਰ ਫੜਨਾ, ਮੱਝ ਇਹਨੇ ਚੋਰੀ ਕੀਤੀ ਆ।
ਹਾਂ ਹਾਂ।
ਓਏ ਇਹਦਾ ਮੂੰਹ ਤਾਂ ਐ ਆ ਜਿਵੇਂ ਬਿਨਾਂ ਕਲੰਗੀ ਤੋਂ ਕੁੱਕੜ, ਮੈਂ ਤਾਂ ਇਹਨੂੰ ਹੁਣੇ ਬਣਾ ਲੈਣਾ ਫੁੱਫੜ।
ਉਹ ਜਨਾਬ ਗਾਲ ਤਾਂ ਤੁਹਾਨੂੰ ਹੀ ਆ ਗਈ।
ਅੱਛਾ ਗਾਲ ਮੈਨੂੰ ਆ ਗਈ, ਖੜ ਜਾ ਤੇਰੀ।
ਹਾਂਜੀ ਹਾਂਜੀ।
ਓਏ ਤੂੰ ਮੈਨੂੰ ਗਾਲ ਕੱਢੀ ਆ।
ਉਹ ਜਨਾਬ, ਮੈਂ ਕਦੋਂ ਗਾਲ ਕੱਢੀ ਤੈਨੂੰ?
ਨਹੀਂ ਤੂੰ ਹੁੰਦਾ ਕੌਣ? ਨਾ ਤੂੰ ਹੁੰਨਾ ਕੌਣ? ਇਹ ਗੱਲ ਕਹਿਣ ਵਾਲਾ ਬਈ ਮੈਂ ਤੇਰਾ ਫੁੱਫੜ ਲੱਗਦਾ।
ਉਹ ਜਨਾਬ, ਮੈਂ ਕਦੋਂ ਕਿਹਾ ਮੈਂ ਤੁਹਾਡਾ ਫੁੱਫੜ ਆ? ਤੁਸੀਂ ਆਪ ਹੀ ਬਣਾਈ ਜਾਂਦੇ ਆ।
ਅੱਛਾ ਮੱਝ ਦੇ ਭੁੱਲ ਗਏ,
ਭੁੱਲ ਜੋ।
ਉਹ ਜਨਾਬ ਭੁੱਲਣਾ ਨਹੀਂ ਜੀ, ਮੇਰੀ ਸੱਤਰ ਹਜ਼ਾਰ ਦੀ ਮੱਝ ਆ ਜਨਾਬ, ਮੱਝ ਦਵਾ ਦਿਓ ਜੀ।
ਭੁੱਲਣਾ ਨਹੀਂ ਸੀ
ਨਾ, ਹਜ਼ਾਰ ਰੁਪਈਆ ਦੇਣਾ ਜਨਾਬ।
ਮੈਨੂੰ।
ਹਾਂ
ਖੜ ਜਾ ਤੇਰੀ।
ਸਾਹਿਬ, ਕਿਆ ਬਾਤ ਆ, ਕਿਆ ਪਰਸਨੈਲਿਟੀ ਆ ਤੁਹਾਡੀ। ਉਹ ਪੂਰੇ ਥਾਣੇਦਾਰ ਲੱਗਦੇ ਹੋ। ਕਿਹੋ ਜਿਹੇ ਕੰਮਾਂ 'ਚ ਪਏ ਹੋ?
ਮੈਂ ਸੱਚੀ ਲੱਗਦਾ?
ਲੈ ਹੋਰ। ਪੂਰੇ ਜਨਾਬ, ਪੂਰੇ।
ਇੱਕ ਮਿੰਟ ਇੱਕ ਮਿੰਟ। ਓਏ ਮੈਂ ਥਾਣੇਦਾਰ ਲੱਗਦਾ
ਹਾਂ ਜਨਾਬ, ਤੁਸੀਂ ਤਾਂ ਪੂਰੇ ਥਾਣੇਦਾਰ ਲੱਗਦੇ ਹੋ,
ਹੈ?
ਹਾਂਜੀ ਹਾਂਜੀ
ਰੋਹਬ ਵੀ ਤੁਹਾਡਾ ਥਾਣੇਦਾਰ ਵਾਲਾ।
ਰੁਪਈਆ ਦੋ ਹਜ਼ਾਰ ਲੱਗੂ।
ਦੇ ਦਾਂਗੇ ਜਨਾਬ, ਦੇ ਦਾਂਗੇ ਦੋ ਹਜ਼ਾਰ।
ਦੇ ਦਿਆਂਗੇ ਜਨਾਬ, ਦੇ ਦਿਆਂਗੇ, ਹਾਂ ਦੇ ਦਿਆਂਗੇ।
ਦੋ ਹਜ਼ਾਰ ਹੁਣੇ ਦਵਾ ਦੇਣਾ ਮੱਝ।
ਹਾਂ ਜਨਾਬ, ਮੱਝ ਦਵਾ ਦਿਓ ਜੀ।
ਉਹ ਜਨਾਬ, ਇੱਥੇ ਬੈਠੋ ਜੀ, ਇੱਥੇ ਖੜੇ ਚੰਗੇ ਲੱਗਦੇ ਹੋ ਤੁਸੀਂ। ਤੁਸੀਂ ਪੂਰੇ ਸਿੰਗਮ ਲੱਗਦੇ ਹੋ।
ਅੱਛਾ
ਹਾਂ, ਨਾਲੇ ਗੱਲ ਸੁਣੋ ਜੀ ਮੇਰੀ, ਪੂਰਾ ਪੰਜ ਹਜ਼ਾਰ ਰੁਪਈਆ ਦੇਊਂਗਾ ਤੁਹਾਨੂੰ। ਮਾਰੋ ਚਪੇੜੇ ਨਾ ਲੰਡੂਆਂ ਦੇ ਦਬੱਲੋ ਇਹਨਾਂ ਨੂੰ।
ਇਹਨਾਂ ਨੂੰ ਪਜਾਦਾ।
ਹਾਂ। ਹੋਰ।
ਓਏ ਤੁਸੀਂ ਸ਼ਰੀਫ ਬੰਦੇ ਨੂੰ ਤੰਗ ਕਰਦੇ ਆ, ਖੜ ਜਾ ਤੁਹਾਡੀ
ਉਹ ਜਨਾਬ, ਉਹ ਜਨਾਬ ਗੱਲ
ਜਨਾਬ ਮੈਂ ਜਨਾਬ ਮੈਂ ਤਾਂ ਮੱਝ ਵਾਲਾ ਜੀ।
ਬੰਦਾ ਕ ਬੰਦਾ ਨਹੀਂ ਵੇਂਦੇ, ਤੰਗ ਕਰਨ ਲੱਗ ਪੈਂਦੇ ਆ। ਠੀਕ ਆ ਜੀ, ਖੁਸ਼ ਹੋ?
ਉਹ ਇੱਥੇ ਖੜੋ ਜੀ, ਇੱਥੇ ਇੱਕ ਮਿੰਟ, ਇੱਥੇ ਖੜੋ।
ਆ ਪੈਸੇ
ਉਹ ਸੇਮਿਆ, ਉਹ ਡਾਂਗ ਤਾਂ ਲਿਆ ਖਾ ਇੱਥੋਂ।
ਆ ਬਾ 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 ਦਾ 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 ਡਾਂਕਾ ਦੇ ਵਾਸਤੇ।
ਉਹ ਚਾਰ ਪੰਜ ਬੰਦੇ ਖੜੇ ਆ ਬਾਹਰ, ਪੈਸੇ ਮੰਗਣ ਰੋਜ਼ ਹੀ ਆ ਜਾਂਦੇ ਆ। ਨਾਲੇ ਇੱਕ ਗੱਲ ਹੋਰ, ਸਿਆਣੇ ਕਹਿੰਦੇ ਕਿਸੇ ਨੂੰ ਘਰੋਂ ਖਾਲੀ ਨਹੀਂ ਮੋੜੀਦਾ। ਮੈਂ ਚਾਰ ਪੰਜ ਡਾਂਗਾ ਫੇਰ ਦਿੰਨਾ, ਉਹ ਕਿਸੇ ਨੂੰ ਖਾਲੀ ਤਾਂ ਨਹੀਂ ਮੋੜਦਾ ਘਰੋਂ। ਉਹ ਲੈ ਆ ਛੇਤੀ, ਸਾਹਿਬ ਹੁਣੀ ਆਏ ਆ।
ਆ ਮੈਨੂੰ ਪੈਸੇ ਮਿਲਣਗੇ ਕਿ ਅਮ, ਆਹੋ ਫਿਰ ਕਮੈਂਟ 'ਚ ਹੀ ਦੱਸ ਦਿਓ ਜੇ ਤੁਸੀਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ comedian bandemar. ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਕਮੈਂਟ ਦੇ ਰਾਹੀਂ ਜਰੂਰ ਦੱਸਿਓ ਜੀ, ਤੇ ਲਾਈਕ ਤਾਂ ਮੈਨੂੰ ਪਤਾ ਕਰ ਦੇਣਾ, ਸ਼ੇਅਰ, ਹਾਂ ਸ਼ੇਅਰ ਜਰੂਰ ਕਰ ਦਿਓ ਜੀ ਯਾਰ। ਸੋ ਜ਼ਰੂਰੀ ਹੈ ਵੀ ਇੱਕ ਗੱਲ ਹੈ ਇੱਕ ਵੀ ਕਹਿੰਦੇ ਹੁੰਦੇ ਆ ਵੀ ਕਈ ਵਾਰੀ ਵੀਡੀਓ ਆਪਣੇ ਤੋਂ ਮਾੜੀ ਵੀ ਹੋ ਜਾਂਦੀ ਹੈ, ਕਈ ਵਾਰੀ ਚੰਗੀ ਵੀ ਹੋ ਜਾਂਦੀ ਹੈ, ਹਨਾ। ਇਹ ਗੁੱਸਾ ਨਾ ਕਰਿਆ ਕਰੋ ਯਾਰ, ਐਤਕੀ ਵੀਡੀਓ ਚੰਗੀ ਨਹੀਂ ਲੱਗੀ ਗੀ ਯਾਰ। ਉਹ ਕਈ ਵਾਰੀ ਹੁੰਦਾ ਵੀਡੀਓ ਜ਼ਿਆਦੀਆਂ ਹੁੰਦੀਆਂ ਤੇ ਕਿਤੋਂ ਵਿੱਚੋਂ ਕਈ ਮਾੜੀ ਵੀ ਬਣ ਜਾਂਦੀ ਹੈ। ਮਾੜੀ ਮਤਲਬ ਉਹ ਨਹੀਂ ਕਿ ਆਪਾਂ ਪਰਿਵਾਰਕ ਪੱਖੋਂ ਮਾੜੀ ਹੋ ਜਾਂਦੀ ਵੀ ਆਪਾਂ ਫੈਮਿਲੀ ਨਾਲ ਨਹੀਂ ਦੇਖ ਸਕਦੇਗੇ। ਕਹਿਣ ਦਾ ਮਤਲਬ ਹੈ ਫਿੱਕੀ, ਜਿਹਦੇ 'ਚ ਹਾਸਾ ਘੱਟ ਹੁੰਦਾ, ਐਂਟਰਟੇਨ ਘੱਟ ਹੁੰਦਾ, ਇਸ ਤਰ੍ਹਾਂ ਦੀ ਵੀਡੀਓ ਕਈ ਵਾਰੀ ਬਣ ਜਾਂਦੀ ਹੈ। ਹੋਰ ਕੋਈ ਰੱਬ ਬਚਾਵੇ ਇਹੋ ਜਿਹੇ ਪੁੱਠੇ ਕੰਮ ਤੋਂ, ਕੋਈ ਗਲਤ ਸ਼ਬਦ ਜਾਂ ਗਲਤ ਮਤਲਬ ਕੋਸ਼ਿਸ਼ ਇਹ ਹੁੰਦੀ ਹੈ ਵੀ ਵੀਡੀਓ ਹੋਵੇ ਜਿਹੜੀ ਪਰਿਵਾਰ 'ਚ ਬਹਿ ਕੇ ਦੇਖ ਸਕੀਏ ਆਪਾਂ, ਇਸ ਤਰ੍ਹਾਂ ਦੀ ਵੀਡੀਓ। ਤੇ ਮੈਂ ਹੁਣ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਸੋ ਆਪਣਾ ਖਿਆਲ ਰੱਖਿਓ ਜੀ। ਸਤਿ ਸ੍ਰੀ ਅਕਾਲ ਦੋਸਤੋ।